ਕੁਰਾਲੀ ਦੇ ਮਿੱਡਾ ਕੇਅਰ ਹਸਪਤਾਲ ਦੇ ਵਿੱਚ ਲਗਾਇਆ ਗਿਆ ਅੱਜ ਖੂਨਦਾਨ ਕੈਂਪ। ਇਸ ਕੈਂਪ ਦੇ ਵਿੱਚ ਕਾਫੀ ਲੋਕਾਂ ਵੱਲੋਂ ਕੀਤਾ ਗਿਆ ਖੂਨਦਾਨ। ਕੈਂਪ ਦਾ ਉਦਘਾਟਨ ਕੀਤਾ ਆਮ ਆਦਮੀ ਪਾਰਟੀ ਦੇ ਆਗੂਆਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲਾਂ ਤਸਵੀਰਾਂ ਅ, ਦਿਖਾਣ। ਇਹ ਕੁਰਾਲੀ ਦੇ ਚਨਾਲੋ ਦੇ ਨੇੜੇ ਸਥਿਤ ਮਿੱਡਾ ਕੇਅਰ ਹਸਪਤਾਲ ਦੀਆਂ ਅ, ਤਸਵੀਰਾਂ ਹੈ, ਜਿੱਥੇ ਕਿ ਅੱਜ ਇੱਕ ਬਲੱਡ ਡੋਨੇਸ਼ਨ ਕੈਂਪ ਚੱਲ ਰਿਹਾ ਹੈ ਅਤੇ ਇਸ ਕੈਂਪ ਦੇ ਵਿੱਚ ਡਾਕਟਰਾਂ ਵੱਲੋਂ, ਜੋ ਕਿ ਮਾਹਿਰ ਡਾਕਟਰ ਹੈ, ਉਹਨਾਂ ਵੱਲੋਂ ਬਲੱਡ ਇਕੱਤਰ ਕੀਤਾ ਜਾ ਰਿਹਾ ਹੈ ਅਤੇ ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਆਗੂ ਵੀ ਅ, ਪੁੱਜੇ ਹੋਏ ਨੇ, ਜਿਨ੍ਹਾਂ ਵਿੱਚ ਚੇਅਰਮੈਨ ਹਰੀਸ਼ ਰਾਣਾ, ਕੌਂਸਲਰ ਬਹਾਦਰ ਸਿੰਘ ਓਕੇ, ਅ, ਅਸ਼ਵਨੀ ਜੀ ਡਾਕਟਰ ਅਤੇ ਹੋਰ ਪ੍ਰਦੀਪ ਰੂੜਾ ਅਤੇ ਹੋਰ ਵੀ ਆਮ ਆਦਮੀ ਪਾਰਟੀ ਦੇ ਆਗੂ ਜੋ ਕਿ ਵੱਖ-ਵੱਖ ਅਹੁਦਿਆਂ ਤੇ ਤੈਨਾਤ ਨੇ, ਉਹ ਵੀ ਇੱਥੇ ਅ, ਪੁੱਜੇ ਹੋਏ ਨੇ ਅਤੇ ਉਹਨਾਂ ਵੱਲੋਂ ਵੀ ਅ, ਅੱਜ ਇੱਥੇ ਹੌਸਲਾ ਅਫਜ਼ਾਈ ਕੀਤੀ ਗਈ ਹੈ ਅਤੇ ਕੌਂਸਲਰ ਬਹਾਦਰ ਸਿੰਘ ਓਕੇ ਵੱਲੋਂ ਵੀ ਜਿਹੜਾ ਹੈ, ਅ, ਖੂਨ ਅ, ਦਾਨ ਅ, ਕੀਤਾ ਗਿਆ ਹੈ। ਅ, ਸਾਡੇ ਨਾਲ ਅ, ਬਾਬਾ ਜੀ ਹੈ ਅ, ਜਿਨ੍ਹਾਂ ਨੇ ਖੂਨ ਅੱਜ ਡੋਨੇਟ ਕਰਿਆ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਜ਼ਰੂਰੀ ਹੈ ਖੂਨਦਾਨ ਕਰਨਾ?
ਬਹੁਤ ਜ਼ਰੂਰੀ ਹੈ ਜੀ ਖੂਨਦਾਨ ਕਰਨਾ, ਸਾਰਿਆਂ ਤੋਂ ਬੜਾ ਦਾਨ ਹੈ ਅਤੇ ਹਰ ਇੱਕ ਬੰਦੇ ਨੂੰ ਕਰਨਾ ਚਾਹੀਦਾ ਜੀ।
ਤੁਸੀਂ ਤੁਸੀਂ ਕਿੰਨੀ ਕਿੰਨੀ ਵਾਰ ਖੂਨਦਾਨ ਕਰਿਆ ਜੀ?
ਖੂਨਦਾਨ ਮਹਾਦਾਨ। ਨਹੀਂ ਕੋੜੀ।
ਮੈਂ ਤਕਰੀਬਨ ਪੈਂਤੀ ਵਾਰ ਖੂਨਦਾਨ ਕਰ ਚੁੱਕਿਆ ਜੀ, ਤਕਰੀਬਨ ਆਪਣੇ ਜੀਵਨ 'ਚ।
ਅ, ਬਾਬਾ ਜੀ ਨੇ ਪੈਂਤੀ ਵਾਰ ਕਿਹਾ ਤੇ ਸਾਡੇ ਨਾਲ ਪੱਤਰਕਾਰ ਬਿੱਲਾ ਜੀ ਹੈ। ਬਿੱਲਾ ਜੀ, ਕਿੰਨਾ ਕੁ ਜ਼ਰੂਰੀ ਹੈ ਖੂਨਦਾਨ ਕਰਨਾ?
ਬਾਬਾ ਜੀ, ਖੂਨਦਾਨ ਮਹਾਂ ਖੂਨਦਾਨ। ਅਹ ਇੱਕ ਵਾਰੀ ਖੂਨਦਾਨ ਨਾਲ ਕਿੰਨੀ ਜਾਨਾਂ ਬਚਾ ਜਾ ਸਕਦੀਆਂ। ਅੱਜ ਖੂਨ ਦੀ ਬੜੀ ਲੋੜ ਹੈ। ਸਾਰਿਆਂ ਨੂੰ ਅਪੀਲ ਕਰਦਾ ਵੀ ਵੱਧ ਤੋਂ ਵੱਧ ਖੂਨਦਾਨ ਕਰਨ। ਮੈਂ ਵੀ ਤਕਰੀਬਨ ਪੰਜਾਹ ਕੁ ਵਾਰੀ ਖੂਨਦਾਨ ਕਰ ਚੁੱਕਾ। ਅਹ ਹੋਰ ਵੀ ਸਾਰਿਆਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਚੜ੍ਹ ਕੇ ਇਹ ਖੂਨਦਾਨ 'ਚ ਭਾਗ ਲੈਣ।
ਅ, ਸਾਡੇ ਨਾਲ ਡਾਕਟਰ ਸਾਹਿਬ ਹੈ। ਡਾਕਟਰ ਸਾਹਿਬ, ਕਿੰਨਾ ਕੁ ਜ਼ਰੂਰੀ ਹੈ ਜਿਹੜਾ ਬਲੱਡ ਡੋਨੇਟ ਕਰਨਾ ਚਾਹੀਦਾ?
खूनदान देखिए बहुत ज़रूरी है। आपकी आज आपके एक यूनिट से कोई मरीज़ बच सकता है, अगर हम जिसको अभी ज़रूरत हो। इसलिए बहुत कम मात्रा में खून लेते हैं और उस खून का यूटिलाइज़ बहुत इम्पॉर्टेंट जगह होता है पेशेंट्स में। इसलिए ज़रूर खूनदान करिए ताकि हर मरीज़ के काम आए वो खून।
अ, आप अपने हॉस्पिटल के बारे में भी बता दीजिए, ये हॉस्पिटल में कौन कौन से कैंप लगते हैं और किस किस बीमारी का इलाज होता है?
सर, हमारा Midhacare Hospital है। हम यहाँ पे जनरल सर्जरी सारी करते हैं, गायनी के पेशेंट्स देखते हैं, ऑर्थो के देखते हैं, प्लास्टिक सर्जरी के देखते हैं। यहाँ पे हमारा फ्री ओपीडी है, कोई पेपर की टिकट के कोई पैसे नहीं है, बीपी शुगर चेकअप के कोई चार्जेस नहीं है। मरीज़ यहाँ से दवाई लेना चाहता है यहाँ से ले, बाहर से लेना चाहता है बाहर से ले।
हमारा कोई प्रेशर नहीं होता पेशेंट के साथ। सर्जरी हम यहाँ सारी करते हैं, बहुत नॉमिनल कम रेट्स में करते हैं, चाहे पित्ते की पथरी हो, हर्निया हो, हाइड्रोसील हो, कोई भी ऑपरेशंस है, ऑर्थो के फ्रैक्चर हैं, प्लास्टिक सर्जरीज हैं, हेयर ट्रांसप्लांट है, हम सारी सर्जरीज करते हैं।
जो ब्लड डोनेशन टीम आई हुई है, वो कहाँ से आई है मैडम?
हमारे यहाँ ब्लड डोनेशन टीम आई है गुरु कृपा ब्लड सेंटर रोपड़ से। उन्होंने हमारे साथ एसोसिएशन करके यहाँ पे ब्लड डोनेशन कैंप लगाया है।
जो लोग खून दान करते हैं, उनको किस चीज़ का फ़ायदा होता है?
खून दान करना तो पेशेंट जो डोनर होता है उसको कोई फ़ायदा नहीं है, जो रेसिपिएंट है फ़ायदा तो उसको ही होगा। डोनर का तो एक उपकार है कि वो दे रहा है। आज आगे डेंगू आ जाएगा या कोई आगे मौसम ख़राब होएगा, हमें ज़रूरत पड़ेगी जब खून की, तो आज जो ये डोनेट कर रहे हैं इन्हीं को दुआएं देंगे लोग कि हमें उस समय खून इनसे मिला है ना।
कुछ लोग मैडम आज भी डरते हैं ब्लड डोनेट करने से, उनको क्या कहना चाहते हो आप?
जो डरते हैं डरना नहीं चाहिए, क्योंकि खून पंद्रह दिन में पूरा का पूरा बन जाता है। जितना आप देते हो उससे ज़्यादा ही बन जाता है, इसलिए डरने की कोई बात ही नहीं होती इसमें। आराम से आप खाना पीना खाइए, गर्म खाना लीजिए, एकदम ताज़ा खाना खाइए, खून जल्दी जल्दी बनेगा। और यंगस्टर्स के लिए तो बहुत ईजी है देना, कोई डिफ़िकल्ट नहीं होता।
Thank you ਜੀ। ਅਤੇ ਡਾਕਟਰ ਸਾਹਿਬ ਸੀਗੇ ਤੇ ਇਹਨਾਂ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਖੂਨਦਾਨ ਕਰਨਾ ਅ, ਜ਼ਰੂਰੀ ਹੈ ਤੇ ਹਰ ਇੱਕ ਇਨਸਾਨ ਨੂੰ ਜਿਹੜਾ ਹੈ ਉਹ ਖੂਨਦਾਨ ਅ, ਕਰਨਾ ਚਾਹੀਦਾ ਹੈ। ਅਤੇ ਤੁਹਾਨੂੰ ਅੰਦਰ ਦੀਆਂ ਅ, ਤਸਵੀਰਾਂ ਵੀ ਜਿਹੜੀਆਂ ਅ, ਵਿਖਾਉਂਦੇ ਆ ਅ, ਤੇ ਹਸਪੀਟਲ ਦੇ ਵਿੱਚ ਜਿੱਥੇ ਕਿ ਅ, ਅੱਜ ਆਮ ਆਦਮੀ ਪਾਰਟੀ ਦੀ ਜੇ- ਜਿਹੜੀ ਅ, ਟੀਮ ਪੁੱਜੀ ਹੋਈ ਹੈ। ਅ, ਸਾਡੇ ਨਾਲ ਅ, ਕੌਂਸਲਰ ਅ, ਭੂਸ਼ੀ ਜੀ ਨੇ। ਅ, ਸਾਡੇ ਨਾਲ ਕੌਂਸਲਰ ਭੂਸ਼ੀ ਜੀ ਨੇ। ਅ, ਭੂਸ਼ੀ ਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਜ਼ਰੂਰੀ ਹੈ ਖੂਨਦਾਨ ਕਰਨਾ?
ਖੂਨਦਾਨ ਕਰਨਾ ਬ- ਹਰ ਇੱਕ ਬੰਦੇ ਵਾਸਤੇ ਜ਼ਰੂਰੀ ਹੋ ਜਾਂਦਾ ਹੈ ਅਤੇ ਇਸ ਦੇ ਨਾਲ, ਖੂਨਦਾਨ ਦੇ ਨਾਲ ਆਪਣੇ ਸਰੀਰ ਦੇ ਵਿੱਚ ਜੋ ਵੀ ਕੋਈ ਹੋਰ ਵੀ ਮਤਲਬ ਰੀ ਇੱਕ ਤਰ੍ਹਾਂ ਦਾ ਖੂਨ ਰੀਫਰੈਸ਼ ਹੋ ਜਾਂਦਾ ਅਤੇ ਹਰ ਬੰਦੇ ਨੂੰ ਖੂਨਦਾਨ ਕਰਨਾ ਚਾਹੀਦਾ। ਇਸ ਖੂਨ ਦੇ ਨਾਲ ਕਿਸੇ ਨਾ ਕਿਸੇ ਦੀ ਜ਼ਿੰਦਗੀ ਵੀ ਜ਼ਰੂਰ ਜ਼ਰੂਰ ਬਚਦੀ ਹੈ।
ਤੇ ਜ਼ਰੂਰ ਜਿਸ ਤਰ੍ਹਾਂ ਅ, ਭੂਸ਼ੀ ਕੌਂਸਲਰ ਨੇ ਕਿਹਾ ਤੇ ਸਾਡਾ ਕਲਸੀ ਸਾਹਿਬ ਨੇ। ਕਲਸੀ ਸਾਹਿਬ, ਤੁਸੀਂ ਯੋਗਾ ਗੁਰੂ ਹੋ ਤੇ ਕਿੰਨਾ ਕੁ ਜ਼ਰੂਰੀ ਹੈ ਜਿਹੜਾ ਖੂਨਦਾਨ ਕਰਨਾ?
ਪਹਿਲਾਂ ਤਾਂ ਸਤਿਕਾਰਯੋਗ ਮੇਰੇ ਵੀਰ, ਬੜੇ ਵੀਰ ਜਿਹੜੇ ਇੰਟਰਵਿਊ ਲੈ ਰਹੇ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਬਹੁਤ ਬਹੁਤ ਮਹੱਤਵਪੂਰਨ ਤੁਸੀਂ ਸਵਾਲ ਕਰਿਆ ਵੀ ਖੂਨਦਾਨ ਕਾਹਤੋਂ ਦੇਣਾ ਚਾਹੀਦਾ। ਖੂਨ ਦੇ ਨਾਲ ਅਸੀਂ ਕਿਸੇ ਜ਼ਿੰਦਗੀ ਨੂੰ ਬਚਾ ਸਕਦੇ ਹਾਂ। ਪਹਿਲੀ ਗੱਲ, ਜਿਹੜਾ ਖੂਨ ਹੈਗਾ ਸਿਰਫ ਚੌਵੀ ਘੰਟਿਆਂ 'ਚ ਬਣ ਜਾਂਦਾ, ਕੋਈ ਬਹੁਤਾ ਟਾਈਮ ਨਹੀਂ ਲੱਗਦਾ ਇਹਨੂੰ। ਜਿੰਨੇ ਦੀ ਆ ਜੂ ਜੂ ਜੇ ਆਪਾਂ ਵਾਰ-ਵਾਰ ਇਹਨੂੰ ਖੂਨ ਦਿੰਦੇ ਹਾਂ ਤਾਂ ਕਿਸੇ ਦੀ ਜਿਹੜੀ ਹੈਗੀ ਹੈ ਜ਼ਿੰਦਗੀ ਵੀ ਬਚਾਈ ਜਾ ਸਕਦੀ, ਆਪਣੇ ਆਪ ਨੂੰ ਨਿਰੋਗ ਰੱਖਿਆ ਜਾ ਸਕਦਾ। ਧੰਨਵਾਦ।
ਹਾਂ, ਧੰਨਵਾਦ ਕਲਸੀ ਸਾਹਿਬ। ਸਾਡੇ ਨਾਲ ਰੂੜਾ ਜੀ ਨੇ। ਰੂੜਾ ਜੀ, ਤੁਸੀਂ ਵੀ ਪਹੁੰਚੇ ਹੋਏ ਹੋ ਅ, ਤੇ ਆਮ ਆਦਮੀ ਪਾਰਟੀ ਵੱਲੋਂ ਅੱਜ ਉਦਘਾਟਨ ਵੀ ਕੀਤਾ ਗਿਆ ਹੈ। ਚੰਗਾ ਕੰਮ ਹੈ, ਖੂਨਦਾਨ ਕਰਨਾ ਚਾਹੀਦਾ। ਕੀ ਕਹਿਣਾ ਚਾਹੁੰਦੇ ਹੋ ਸਰ?
ਜਿਹੜਾ ਖੂਨਦਾਨ ਕ- ਦਾ ਦਾਨ ਹੈ, ਸਭ ਤੋਂ ਵੱਡਾ ਦਾਨ ਹੈ।
ਇਹਦੇ ਨਾਲ ਜਿਹੜਾ ਜਿਵੇਂ ਹੁਣ ਇਹ ਤੋਂ ਬਾਅਦ ਡੇਂਗੂ ਹੈ, ਮਲੇਰੀਆ, ਇੱਕਦਮ ਪਲੇਟਲੈਟਸ ਤੇ ਖੂਨ ਦੀ ਲੋੜ ਪੈਂਦੀ ਹੈ, ਜਿਹੜਾ ਇਹ Midhacare Hospital ਦਾ ਬਹੁਤ ਵੱਡਾ ਉਪਰਾਲਾ। ਤੇ ਅੱਜ ਡਾਕਟਰ ਆਸਥਾ ਦੇ ਨਾਨੀ ਜੀ ਦਾ ਬਰਥਡੇ ਵੀ ਹੈ ਤੇ ਉਹ ਵੀ ਇੱਥੇ ਸੈਲੀਬ੍ਰੇਟ ਇਹਨਾਂ ਨੇ ਕਰਿਆ। ਬਹੁਤ ਵਧੀਆ ਆਗਾਜ਼ ਕੀਤਾ ਖੂਨਦਾਨ ਕੈਂਪ ਦਾ। ਤੇ ਅਸੀਂ ਸਾਰੇ ਸਮਾਜ ਨੂੰ, ਸਾਰੇ ਇਲਾਕੇ ਨੂੰ ਇਹ ਬੇਨਤੀ ਕਰਾਂਗੇ ਕਿ ਜਿਹੜਾ ਖੂਨਦਾਨ ਹੈ ਉਹ ਜ਼ਰੂਰ ਕਰਿਆ ਕਰਨ, ਤਾਂ ਕਿ ਕਿਸੇ ਦੀ ਕੀਮਤੀ ਜਾਨ ਬਚਾਈ ਜਾ ਸਕੇ। ਅਰੁਣ ਜੀ, ਬਾਕੀ ਤੁਸੀਂ ਤਾਂ ਹਮੇਸ਼ਾ ਹੀ ਸੇਵਾ ਕਰ ਰਹੇ ਹੋ। ਜਗਦੇਵ ਜੀ, ਤੁਸੀਂ ਤਾਂ ਹੋਰ ਵੀ ਇਹਨੂੰ ਪ੍ਰਭਾਵਸ਼ਾਲੀ ਬਣਾ ਕੇ ਲੋਕਾਂ 'ਚ ਇਹ ਸੁਨੇਹਾ ਭੇਜੋਗੇ। ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ ਤੁਹਾਡੇ ਚੈਨਲਾਂ ਦੇ, ਤਾਂ ਕਿ ਜਿਹੜਾ ਹਰ ਪ੍ਰਾਣੀ ਹੈ ਜਿਹੜਾ ਉਹ ਖੂਨਦਾਨ ਕੈਂਪ ਕਰੇ। ਤੇ ਡਾਕਟਰ ਆਸਥਾ ਜੀ ਨੂੰ ਅਸੀਂ ਇਹਦੇ ਵਾਸਤੇ ਵਧਾਈ ਵੀ ਦੇਵਾਂਗੇ, Midhacare Hospital ਨੂੰ, ਕਿ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਇਹ ਉਪਰਾਲਾ ਚੱਲਦਾ ਰਹਿਣਾ ਚਾਹੀਦਾ।
ਅਰੋੜਾ ਜੀ ਨੇ ਅ, ਬਿਲਕੁਲ ਸਹੀ ਕਿਹਾ ਅ, ਕਿ ਜਿਹੜਾ ਖੂਨਦਾਨ ਅ, ਜ਼ਰੂਰ ਕਰਨਾ ਚਾਹੀਦਾ ਹੈ ਤੇ ਨਾਲ ਹੀ ਅ, ਤੁਹਾਨੂੰ ਅੱਗੇ ਵੀ ਅ, ਹੋਰ ਤਸਵੀਰਾਂ ਵੀ ਦਿਖਾਉਂਦੇ ਹਾਂ ਜਿੱਥੇ ਕਿ ਖੂਨਦਾਨ ਕੀਤਾ ਜਾ ਰਿਹਾ ਹੈ ਅ, ਤੇ ਕੌਂਸਲਰ ਬਹਾਦਰ ਸਿੰਘ ਓਕੇ ਵੀ ਜਿਹੜਾ ਹੈ ਇੱਥੇ ਅ, ਖੂਨਦਾਨ ਕਰਨ ਦੇ ਲਈ ਅ, ਪਹੁੰਚੇ ਹੋ। ਅ, ਅ, ਅੰਕਲ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਉਮਰ ਕਾਫੀ ਹੈ ਤੇ ਤੁਸੀਂ ਇਹ ਲੋਕਾਂ ਨੂੰ ਮੋਟੀਵੇਟ ਕਰ ਰਹੇ ਹੋ ਖੂਨਦਾਨ ਕਰਨ ਦੇ ਲਈ। ਪਹਿਲਾਂ ਤਾਂ ਆਪਣੀ ਉਮਰ ਦੱਸ ਦਿਓ ਤੇ ਨਾਮ ਦੱਸ ਦਿਓ।
ਮੇਰਾ ਉੱਨੀ ਸੌ ਪੰਤਾਲੀ ਦਾ ਜਨਮ ਹੈ, ਉਨਾਸੀ ਮੇਰੀ ਉਮਰ ਹੈ। ਅੱਜ ਇਹ ਖੂਨਦਾਨ ਡਾਕਟਰ ਆਸਥਾ ਲਖਿਆਨੀ ਜੀ ਨੇ ਆਪਣੀ ਨਾਨੀ ਕੁਸੁਮਲਤਾ ਅਰੋੜਾ ਜੀ, ਜੋ ਕਿ ਪਚਾਨਵੇਂ ਸਾਲ ਦੀ ਉਮਰ ਦੇ ਵਿੱਚ ਇਸ ਵਕਤ ਜੈਪੁਰ ਦੇ ਵਿੱਚ ਹਨ, ਉਹਨਾਂ ਦੇ ਨਿਮਿਤ ਇਹ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜੋ ਕਿ ਬਹੁਤ ਅੱਛਾ ਉਪਰਾਲਾ ਹੈ। ਖੂਨਦਾਨ ਮਹਾਦਾਨ, ਖੂਨਦਾਨ ਤੇ ਬੜਾ ਦਾਨ ਕੋਈ ਨਹੀਂ ਹੋ ਸਕਦਾ। ਜਦ ਵੀ ਕੋਈ ਜ਼ਰੂਰਤ ਪੈਂਦੀ ਹੈ, ਸਭ ਤੋਂ ਪਹਿਲੇ ਇੱਕੇ ਗੱਲ ਕਿ ਖੂਨ ਦੀ ਕਮੀ ਔਰ ਖੂਨ ਮੰਗਿਆ ਜਾਂਦਾ ਹੈ। ਸੋ ਮੇਰਾ ਇਹ ਕਹਿਣਾ ਹੈ ਕਿ ਵੱਧ ਤੋਂ ਵੱਧ ਲੋਕ ਖੂਨਦਾਨ ਕਰਨ ਔਰ ਇੱਥੇ ਆ ਕੇ ਇਸ ਹਸਪੀਟਲ ਦੇ ਵਿੱਚ, ਜੋ ਕਿ ਬਹੁਤ ਅੱਛੀ ਸ਼ਹਿਰ ਨੂੰ ਅੱਛੇ ਢੰਗ ਦੇ ਨਾਲ ਔਰ ਸਸਤੇ ਰੇਟ ਤੇ ਅੱਛੇ ਤਰੀਕੇ ਤੇ ਸੇਵਾਵਾਂ ਦੇ ਰਿਹਾ ਹੈ, ਹਰ ਕਿਸਮ ਦੀ ਫੈਸਿਲਿਟੀ ਦੇ ਨਾਲ। ਮੇਰਾ ਇਹ ਕਹਿਣਾ ਹੈ, ਮਿੱਢਾ ਕੇਅਰ 'ਚ ਆਓ, ਖੂਨਦਾਨ ਕਰੋ। ਜੋ ਕਿਸੇ ਨੂੰ ਕੋਈ ਬਿਮਾਰੀ, ਦੁੱਖ ਤਕਲੀਫ ਹੈ, ਇੱਥੇ ਆ ਕੇ ਡਾਕਟਰ ਆਸਥਾ ਤੋਂ ਆਪਣਾ ਇਲਾਜ ਕਰਾਓ। ਧੰਨਵਾਦ।
ਜ਼ਰੂਰ ਜੀ, ਅ, ਇੱਕ ਅ, ਅੰਕਲ ਜੀ ਨੇ, ਰਮਦੇਵ ਜੀ ਨੇ, ਇਹਨਾਂ ਨੇ ਜ਼ਰੂਰ ਅ, ਕਿਤੇ ਨਾ ਕਿਤੇ ਇਹ ਗੱਲ ਆਖੀ ਹੈ ਕਿ ਖੂਨਦਾਨ ਕਰਨਾ ਹਰ ਇੱਕ ਵਿਅਕਤੀ ਦੇ ਲਈ ਜ਼ਰੂਰੀ ਹੈ। ਅਤੇ ਤੁਹਾਨੂੰ ਹੋਰ ਵੀ ਅ, ਭਾਜੀ ਖੂਨਦਾਨ ਕਰਕੇ ਆਏ ਆ, ਭਾਜੀ ਕੀ ਕਹਿਣਾ ਚਾਹੁੰਦੇ ਹੋ, ਕੀ ਫੀਲ ਹੋ ਰਿਹਾ?
ਬਸ ਜੀ, ਵਧੀਆ ਫੀਲ ਹੋ ਰਿਹਾ। ਖੂਨਦਾਨ ਕਰੋ ਜੀ, ਖੂਨਦਾਨ ਕਰੋਗੇ ਤਾਂ ਸਰੀਰ 'ਚ ਕੋਈ ਬਿਮਾਰੀ ਨਹੀਂ ਲੱਗਦੀ ਹੈਗੀ ਜੀ। ਮੈਂ ਛੇ ਵਾਰ ਖੂਨਦਾਨ ਕਰ ਚੁੱਕਿਆ ਜੀ ਪਹਿਲਾਂ ਵੀ ਅਤੇ ਅੱਜ ਵੀ ਕੀਤਾ ਜੀ ਇੱਥੇ। ਹਾਂਜੀ।
ਕਿਸ ਤਰ੍ਹਾਂ ਫੀਲ ਹੋ ਰਿਹਾ ਖੂਨਦਾਨ ਕਰਨ ਦੇ ਬਾਅਦ?
ਨਹੀਂ, ਕੋਈ ਕੋਈ ਨਹੀਂ ਫੀਲ ਹੋ ਰਿਹਾ, ਕਮਜ਼ੋਰੀ ਕੋਈ ਨਹੀਂ ਫੀਲ ਹੋ ਰਹੀ। ਠੀਕ ਹੈ ਜੀ, ਵਧੀਆ ਸਰੀਰ ਹੈ, ਕੋਈ ਚੱਕਰ ਨਹੀਂ ਆ ਰਹੇ, ਸਭ ਓਕੇ ਹੈ ਜੀ।
ਅ, ਇੱਥੇ ਕੌਂਸਲਰ ਬਹਾਦਰ ਸਿੰਘ ਓਕੇ ਜੀ ਵੀ ਹੈ ਜਿਹੜਾ ਬਲੱਡ ਡੋਨੇਟ ਕਰ ਰਹੇ ਹੈ। ਅ, ਸਰ, ਕਿੰਨਵੀਂ ਵਾਰ ਬਲੱਡ ਡੋਨੇਟ ਕਰ ਰਹੇ ਹੋ?
ਮੇਰੇ ਖਿਆਲ ਚੌਥੀ ਕੁ ਵਾਰ ਕੀਤਾ ਜੀ। ਪਹਿਲਾਂ ਮੈਂ ਪਲੇਟਲੈਟਸ ਵੀ ਕਢਾਏ ਆ ਜੀ। ਹਾਂਜੀ।
ਤੇ ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ? ਕਈ ਲੋਕ ਡਰਦੇ ਹੈ ਬਲੱਡ ਦੇਣ ਦੇਣ ਤੋਂ ਪਹਿਲਾਂ, ਅ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਨੋਰਮਲ ਹੈ ਜੀ, ਔਰ ਇਹ ਤਾਂ ਸਾਨੂੰ ਸਮੇਂ ਸਿਰ ਕਢਾਉਣਾ ਚਾਹੀਦਾ, ਕਿਸੇ ਦੇ ਕੰਮ ਆਉਂਦਾ ਜੀ।
ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਜਿਹੜੇ ਘਬਰਾਉਂਦੇ ਆ ਖੂਨ ਦਾਨ ਕਰਨ ਤੋਂ?
ਬਿਲਕੁਲ, ਉਹ ਭੁਲੇਖੇ 'ਚ ਹੈ ਜੀ, ਕੋਈ ਦਿੱਕਤ ਨਹੀਂ। ਤੁਹਾਨੂੰ ਤਾਂ ਪਤਾ ਵੀ ਨਹੀਂ ਲੱਗਣਾ ਵੀ ਤੁਹਾਡਾ ਖੂਨ ਤੁਹਾਡਾ ਉਦੋਂ ਹੀ ਤੁਹਾਡਾ ਪੂਰਾ ਹੋ ਜਾਣਾ ਜੀ, ਕੋਈ ਪ੍ਰੋਬਲਮ ਨਹੀਂ ਜੀ।
ਅੱਜ ਆਮ ਆਦਮੀ ਪਾਰਟੀ ਜਿਹੜੀ ਹੈ ਮੁੱਖ ਮਹਿਮਾਨ ਵਜੋਂ ਪਹੁੰਚੀ ਹੈ ਚੀਫ ਗੈਸਟ ਵੱਲੋਂ, ਕਿਸ ਤਰ੍ਹਾਂ ਲੱਗਦਾ ਜਦੋਂ ਸਤਿਕਾਰ ਦਿੱਤਾ ਜਾਂਦਾ ਹੈ?
ਦੇਖੋ ਜੀ, ਇਹ ਤਾਂ ਇੱਕ ਇਨਸਾਨੀਅਤ ਦਾ ਫਰਜ਼ ਹੈ ਜੀ ਕਿ ਆਪਾਂ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਇਸ ਪਾਸੇ ਸਾਨੂੰ ਚੱਲਣਾ ਚਾਹੀਦਾ ਜੀ।
ਸਾਡੇ ਨਾਲ ਚੇਅਰਮੈਨ ਸਾਹਿਬ ਹੈ। ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਵਧੀਆ ਉਪਰਾਲਾ ਕੀਤਾ ਜਾ ਰਿਹਾ ਤੇ ਅੱਜ ਸਾਨੂੰ ਹਸਪੀਟਲ 'ਚ ਆ ਕੇ ਪਤਾ ਲੱਗਿਆ ਵੀ ਕਈ ਬਿਮਾਰੀਆਂ ਦੇ ਇੱਥੇ ਪੈਸੇ ਵੀ ਨਹੀਂ ਦਿੱਤੇ ਜਾਂਦੇ, ਵੀ ਟੈਸਟ ਵੀ ਫ੍ਰੀ ਕੀਤੇ ਜਾਂਦੇ ਆ।
ਬਹੁਤ ਵੱਡਾ ਉਪਰਾਲਾ ਜੀ, ਖੂਨਦਾਨ ਮਹਾਂਦਾਨ ਹੈ ਜੀ। ਜੇ ਕੋਈ ਵੀ ਇੱਦਾਂ ਦਾ ਦਾਨ ਹੈ ਜੇ ਕਿਸੇ ਦੀ ਜ਼ਿੰਦਗੀ ਬਚਾ ਸਕੇ, ਮੈਂ ਨਹੀਂ ਸਮਝਦਾ ਕਿ ਇਸ ਤੋਂ ਵੱਡਾ ਕੋਈ ਦਾਨ ਹੋਰ ਹੋ ਸਕਦਾ ਕੋਈ ਜੀ। ਔਰ ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਨੇ, ਡਾਕਟਰ ਸਾਹਿਬ ਨੇ ਆਪਣੀ ਨਾਨੀ ਜੀ ਦੇ ਪਚਾਨਵੇਂ ਜਨਮ ਦਿਨ ਦੇ ਉੱਪਰ ਅੱਜ ਕੈਂਪ ਲਗਾਇਆ ਹੈ ਅਤੇ ਇਹਦੇ ਵਿੱਚ ਸਮਾਜ ਨੂੰ ਬਹੁਤ ਵੱਡੀ ਸੇਧ ਦੇ ਰਹੇ ਨੇ ਜੀ। ਜਿੱਥੇ ਤਾਂ ਇਹ ਬਜ਼ੁਰਗਾਂ ਦੀ ਸਾਂਭ ਸੰਭਾਲ ਬਾਰੇ ਦੱਸ ਰਹੇ ਨੇ ਔਰ ਬਜ਼ੁਰਗਾਂ ਦੀ ਰਿਸਪੈਕਟ ਬਾਰੇ ਦੱਸ ਰਹੇ ਨੇ ਕਿ ਉਹਨਾਂ ਦੇ ਮਤਲਬ ਕਿ ਰਿਸਪੈਕਟ ਵਿੱਚ ਇਹ ਐਡਾ ਵੱਡਾ ਇਹਨਾਂ ਨੇ ਪ੍ਰੋਗਰਾਮ ਕਰਿਆ, ਮਹਾਂਯੱਗ ਕਰਿਆ ਅੱਜ ਇੱਕ। ਅਤੇ ਦੂਜੇ ਪਾਸੇ ਜਿਹੜੇ ਹੋਰ ਸਰਕਾਰੀ ਹਸਪਤਾਲ, ਹੋਰ ਵੀ ਆਪਣੇ ਪ੍ਰਾਈਵੇਟ ਹਸਪਤਾਲ ਹੈਗੇ ਨੇ, ਹੋਰ ਸੰਸਥਾਵਾਂ ਹੈਗੀਆਂ ਨੇ, ਉਹਨਾਂ ਨੂੰ ਵੀ ਇੱਦਾਂ ਦੀ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਉਹ ਵੀ ਇੱਦਾਂ ਦੇ ਉਪਰਾਲੇ ਕਰਨ।
ਜ਼ਰੂਰ, ਚੇਅਰਮੈਨ ਸਾਹਿਬ ਨੇ ਜੋ ਗੱਲਾਂ ਕਹੀਆਂ ਤੇ ਕਿਤੇ ਨਾ ਕਿਤੇ ਉਹਨਾਂ ਤੇ ਅਮਲ ਜ਼ਰੂਰ ਕੀਤਾ ਜਾਣਾ ਚਾਹੀਦਾ। ਤੇ ਅੱਜ ਆਮ ਆਦਮੀ ਪਾਰਟੀ ਵੱਲੋਂ ਜੋ ਇੱਥੇ ਸ਼ਮੂਲੀਅਤ ਕੀਤੀ ਗਈ ਹੈ, ਉਹ ਮੁੱਖ ਮਹਿਮਾਨ ਵਜੋਂ ਕੀਤੀ ਗਈ ਹੈ ਤੇ ਨਾਲ ਹੀ ਇਹਨਾਂ ਨੇ ਇਹ ਵੀ ਦੱਸਿਆ ਕਿ ਜੋ ਹਸਪਤਾਲ ਇਹ ਚੰਗੇ ਉਪਰਾਲੇ ਕਰ ਰਿਹਾ, ਇਸ ਤਰ੍ਹਾਂ ਦੇ ਉਪਰਾਲੇ ਹਰ ਇੱਕ ਸੰਸਥਾ ਨੂੰ ਕਰਨੇ ਚਾਹੀਦੇ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕਿੰਨਵੀਂ ਵਾਰ ਤੁਸੀਂ ਬਲੱਡ ਡੋਨੇਟ ਕੀਤਾ ਹੈ ਤੇ ਤੁਸੀਂ ਜਿਹੜੇ ਕਿਸੇ ਨੂੰ ਪ੍ਰੇਰਿਤ ਕਰਦੇ ਹੋ ਬਲੱਡ ਡੋਨੇਟ ਕਰਨ ਦੇ ਲਈ। ਤੇ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।